ਮੇਰਾ ਨਾਮ ਸੁਲਤਾਨਾ ਹੈ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਮਲੇਰਕੋਟਲਾ ਤੋਂ।
ਓਕੇ, ਕੁਛ ਟਾਈਮ ਪਹਿਲਾਂ ਭੈਣ ਜੀ, ਆਪਾਂ ਕਾਫੀ ਟਾਈਮ ਪਹਿਲਾਂ ਮਿਲੇ ਸੀਗੇ। ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਬੋਡੀ ਨੂੰ?
ਹਾਂਜੀ, ਮੈਨੂੰ ਕਾਫੀ ਪ੍ਰੋਬਲਮਾਂ ਸੀਗੀਆਂ, ਜਿਵੇਂ ਕਿ ਤੇਜ਼ਾਬ ਬਣਨਾ, ਕਮਜ਼ੋਰੀ, ਤੇ ਮੇਰੇ ਕੋਲੋਂ ਮਤਲਬ ਮੈਂ ਥੋੜ੍ਹਾ ਜਿਹਾ ਵੀ ਐ 'ਚ ਕੰਮ ਵੀ ਕਰਦੀ ਸੀ ਨਾ ਕਿਚਨ 'ਚ, ਤਾਂ ਵੀ ਮੈਂ ਥਕਾਵਟ ਬਹੁਤ ਜ਼ਿਆਦਾ ਮਹਿਸੂਸ ਕਰਦੀ ਸੀ। ਲੇਕਿਨ ਮੈਨੂੰ ਕਾਫੀ ਅੰਦਰੂਨੀ ਪ੍ਰੋਬਲਮਸ ਵੀ ਸੀ, ਲੇਡੀਜ਼ ਵੀ, ਲੇਕਿਨ ਅਲਹਮਦੁਲਿਲਾ ਮੈਂ ਹੁਣ ਠੀਕ ਹਾਂ।
ਅੱਛਾ, ਤੁਹਾਨੂੰ ਲੇਡੀਜ਼ ਪ੍ਰੋਬਲਮ ਵੀ ਚੱਲ ਰਹੀਆਂ ਸੀਗੀਆਂ। ਠੀਕ ਹੈ। ਤੇ ਤੁਹਾਨੂੰ ਇਹ ਪ੍ਰੋਬਲਮਾਂ ਭੈਣ ਜੀ ਕਿੰਨੇ ਟਾਈਮ ਤੋਂ ਸੀਗੀਆਂ?
ਮੈਂ ਮਤਲਬ ਕਾਫੀ ਟਾਈਮ ਤੋਂ ਸੀਗੀਆਂ। ਮੈਂ ਕਈ ਇਲਾਜ ਵੀ ਕਰਾਇਆ, ਲੇਕਿਨ ਮੈਂ ਕੈਪਸੂਲ ਤੇਜ਼ਾਬ ਦੇ ਕਦੇ ਕਿਸੇ ਦੇ ਮਤਲਬ ਇਸ ਤਰ੍ਹਾਂ ਲੈਂਦੀ ਰਹੀ, ਲੇਕਿਨ
ਜਿੰਨਾ ਕੁ ਟਾਈਮ ਮਤਲਬ ਦਵਾਈ ਵਗੈਰਾ ਲੈ ਲੈਂਦੇ ਸੀ, ਖਾ ਲੈਂਦੇ ਸੀ ਮੈਡੀਸਨ, ਓਨਾ ਕੁ ਟਾਈਮ ਹੀ ਠੀਕ ਰਹਿੰਦੇ ਸੀਗੇ।
ਹਾਂਜੀ। ਜੀ।
ਠੀਕ ਹੈ ਜੀ। ਹੁਣ ਤੁਸੀਂ ਆਪਣੇ ਪੰਜ ਤਰ੍ਹਾਂ ਦੇ ਜੂਸ ਪੀਤੇ ਨੇ, ਬੋਡੀ ਸਰਵਿਸ ਪੈਕ ਵਰਤਿਆ, ਆਪਣੀ ਬੋਡੀ ਸਰਵਿਸ ਕਰਵਾਈ ਹੈ ਤੁਸੀਂ।
ਜੀ।
ਕੀ ਕਹਿਣਾ ਚਾਹੁੰਦੇ ਹੋ, ਹੁਣ ਤੁਹਾਡੀਆਂ ਪ੍ਰੋਬਲਮਾਂ ਕਿੱਦਾਂ ਨੇ?
ਨਹੀਂ, ਮੇਰੀ ਪ੍ਰੋਬਲਮ ਹੁਣ ਅਲਹਮਦੁਲਿਲਾ ਠੀਕ ਨੇ, ਲੇਕਿਨ ਮਤਲਬ ਹੈ ਮੈਂ ਇਹ ਹੈ
ਕੋਈ ਕਮਜ਼ੋਰੀ, ਵੀਕਨੈਸ ਹੁਣ ਤਾਂ ਨਹੀਂ ਮਹਿਸੂਸ ਹੁੰਦੀ?
ਨਹੀਂ ਹੁੰਦੀ।
ਹੁਣ ਕੋਈ ਥਕਾਵਟ ਤਾਂ ਨਹੀਂ ਲੱਗਦੀ?
ਨਹੀਂ, ਨਹੀਂ, ਕੋਈ ਥਕਾਵਟ ਨਹੀਂ, ਨਹੀਂ, ਬਿਲਕੁਲ ਠੀਕ।
ਤੇਜ਼ਾਬ ਦੀ ਪ੍ਰੋਬਲਮ? ਜਿਹੜੀ ਤੁਹਾਨੂੰ ਲੇਡੀਜ਼ ਪ੍ਰੋਬਲਮ ਚੱਲ ਰਹੀਆਂ ਸੀ?
ਅਲਹਮਦੁਲਿਲਾ ਸਭ ਠੀਕ ਹੈ।
ਉਹ ਵੀ ਓਕੇ ਹੋ ਚੁੱਕੀਆਂ?
ਹਾਂਜੀ, ਓਕੇ ਹੋ ਗਈ।
ਠੀਕ ਹੈ ਜੀ। ਕਿੰਨਾ ਟਾਈਮ ਪਹਿਲਾਂ ਤੁਸੀਂ ਬੋਡੀ ਸਰਵਿਸ ਪੈਕ ਵਰਤਿਆ?
ਸਾਲ ਹੋ ਗਿਆ ਮੈਨੂੰ ਯੂਜ਼ ਕੀਤੇ ਨੂੰ। ਓਕੇ। ਲੇਕਿਨ ਮੈਂ ਵੀਡੀਓ ਅੱਜ ਬਣਾ ਰਹੀ ਹਾਂ ਸਾਲ ਬਾਅਦ, ਕਿ ਮੈਂ ਇਹ ਸੋਚਦੀ ਸੀ ਕਿ ਮੈਨੂੰ ਜਿਸ ਟਾਈਮ ਵੀਡੀਓ ਵੀ ਜਲਦੀ ਨਹੀਂ ਬਣਾਉਣੀ ਹੈਗੀ ਕਿ ਮੈਂ ਦੇਖਾਂ ਕਿ ਪੀਣ ਤੋਂ ਬਾਅਦ ਕਿੰਨਾ ਟਾਈਮ ਠੀਕ
ਪਰਖ ਰਹੇ ਸੀ ਵੀ ਜਿਵੇਂ ਦਵਾਈਆਂ ਖਾ ਕੇ ਮਤਲਬ ਵੀ ਕੁਛ ਟਾਈਮ ਫਰਕ ਰਹਿੰਦਾ ਸੀ, ਵੀ ਐਦਾਂ ਹੀ ਕਿਤੇ ਬੋਡੀ ਸਰਵਿਸ ਪੈਕ ਨਾ ਹੋਵੇ।
ਕਿਤੇ ਉਵੇਂ ਹੀ ਹੋ ਨਾ
ਅੱਜ ਤੁਸੀਂ 1 ਸਾਲ ਬਾਅਦ ਵੀਡੀਓ ਬਣਵਾ ਰਹੇ ਹੋਗੇ।
ਸਾਲ ਬਾਅਦ ਮੈਂ ਬਣਾ ਰਹੀ ਹਾਂ।
ਠੀਕ ਹੈ ਜੀ। ਅੱਛਾ, ਜਿਵੇਂ ਤੁਹਾਨੂੰ ਭੈਣ ਜੀ ਲੱਖਾਂ ਹੀ ਲੋਕ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸਲਾਹ ਦੇਣਾ ਚਾਹੋਗੇ ਬੋਡੀ ਸਰਵਿਸ ਪੈਕ ਬਾਰੇ?
ਮੈਂ ਇਹੀ ਕਹੂੰਗੀ ਕਿ ਦੇਖੋ, ਕੋਈ ਵੀ ਠੀਕ ਹੈ, ਹਰ ਇਨਸਾਨ ਦਵਾਈਆਂ ਲੈਂਦਾ ਹੈ, ਥੱਕ ਹਾਰ ਜਾਂਦਾ ਹੈ, ਲੇਕਿਨ ਉਹਨਾਂ ਤੋਂ ਬਿਹਤਰ ਹੈ ਕਿ ਆਪਾਂ ਇੱਕ ਵਾਰ ਇਹ ਚੀਜ਼ ਤੇ ਜ਼ਰੂਰ ਟਰਾਈ ਕਰੋ, ਤੇ ਜਦੋਂ ਆਪਾਂ ਪੀਵਾਂਗੇ, ਲਵਾਂਗੇ, ਤਾਂ ਜਦੋਂ ਰਿਜ਼ਲਟ ਦੇਖਦੇ ਹਾਂ ਤਾਂ ਬੈਸਟ ਹੈ। ਮੈਂ ਇਹੀ ਕਹੂੰਗੀ ਕਿ ਸਭ ਅਲਹਮਦੁਲਿਲਾ ਵਿਸ਼ਵਾਸ ਨਾਲ ਪੀਣੇ ਲੈ ਕੇ।
ਠੀਕ ਹੈ ਜੀ, thank you.
ਹਾਂਜੀ।
ਧੰਨਵਾਦ।